ਸਤਿ ਸ੍ਰੀ ਅਕਾਲ ਦੋਸਤੋ, 3 ਦਿਨ ਪਹਿਲਾਂ ਸਮਰਾਲਾ ਦੇ ਲਾਗੇ ਇੱਕ ਪਿੰਡ ਦੇ ਵਿੱਚ ਜਿਹੜਾ ਕਿ ਕੁਸ਼ਤੀ ਖੇਡ ਮੇਲਾ ਸੀਗਾ, ਉਸ ਮੇਲੇ ਦੇ ਵਿੱਚ ਬਹੁਤ ਬਹੁਤ ਵੱਡੇ ਮੱਲ ਆਏ ਔਰ ਬਹੁਤ ਹੀ ਇਨਾਮੀ ਪੰਜਾਬ ਦਾ ਮਸ਼ਹੂਰ ਪਹਿਲਵਾਨ pritpal phagwada ਦੀ ਕੁਸ਼ਤੀ ਬੰਨੀ ਮਹਿੰਦਰ ਗਾਇਕਵਾੜ, ਜੋ ਕਿ ਮਹਾਰਾਸ਼ਟਰ ਤੋਂ ਬਿਲੋਂਗ ਕਰਦੇ ਨੇ ਔਰ ਬਹੁਤ ਹੀ ਤਕੜਾ ਮੱਲ ਹੈ, ਉਹ ਵੀ ਬਹੁਤ ਹੀ ਨਾਮ ਹੈ ਉਹਦਾ। ਉਹ sikander shaikh ਵੀ ਬਹੁਤ ਤਕੜਾ ਮੱਲ ਹੈ ਔਰ ਉਹ ਥੋੜ੍ਹਾ ਚੋਟਿਲ ਹੋਣ ਕਰਕੇ ਅਜੇ ਨਹੀਂ ਆਏ ਫਿਲਹਾਲ। ਹੁਣ ਕੁਛ ਕੁਸ਼ਤੀ ਉਹਨਾਂ ਨੇ ਪਰਸੋਂ ਚੌਥ ਇੱਕ ਖੇਡੀ ਸੀ, ਹੁਣ ਆ ਚੁੱਕੇ ਨੇ ਪੰਜਾਬ ਵਿੱਚ, ਐਂਟਰੀ ਹੋ ਚੁੱਕੀ ਹੈ। ਪਿਛਲੇ 1.5-2 ਮਹੀਨੇ ਤੋਂ ਉਹ ਗੈਪ ਚੱਲ ਰਹੇ ਸੀਗੇ। ਸੋ ਇੱਥੇ ਪਿੱਛੇ ਜੇ ਇੱਕ 10 ਕੁ ਦਿਨ, 8 ਦਿਨ ਪਹਿਲਾਂ ਇੱਕ ਆਪਣਾ ਮਾਝੇ ਦੇ ਵਿੱਚ ਕੁਸ਼ਤੀ ਹੋਈ ਸੀਗੀ, ਦੁਆਬੇ ਦੇ ਵਿੱਚ, ਉਹ ਮਹਿੰਦਰ ਗਾਇਕਵਾੜ ਔਰ ਪ੍ਰਿਤਪਾਲ ਦੇ ਵਿੱਚ ਹੀ, ਉਹ ਵੀ ਬੇਨਤੀਜਾ ਰਹੀ ਕਿਉਂਕਿ ਪ੍ਰਿਤਪਾਲ ਨੇ ਉਹਦੇ ਵਿੱਚ ਕਾਫੀ ਫੌਲ ਖੇਡਿਆ ਔਰ ਇੱਕ ਤਰ੍ਹਾਂ ਦੀ ਰੰਜਿਸ਼ ਬਹੁਤ ਹੀ ਜ਼ਿਆਦਾ, ਜਿਵੇਂ ਪੁਰਾਣੀ ਰੰਜਿਸ਼ ਹੋਵੇ, ਉਹ ਕੱਢਣ ਦੀ ਕੋਸ਼ਿਸ਼ ਕਰੀ ਵੀ ਆਪਣੇ ਪਿੰਡ ਔਰ ਆਪਣੇ ਸ਼ਹਿਰ ਔਰ ਆਪਣੇ ਸਟੇਟ ਦੇ ਵਿੱਚ ਐਦਾਂ ਕੁਛ ਹੋਇਆ। ਔਰ ਉਹਨੇ ਬੋਲਿਆ ਵੀ ਕਿ ਇਹਨਾਂ ਦੇ ਜਦੋਂ ਮਹਾਰਾਸ਼ਟਰ ਜਾਈਏ ਸਾਨੂੰ ਫੌਲ ਖੇਡਦੇ ਨੇ ਤਾਂ ਇਹਨਾਂ ਨੂੰ ਰੈਫਰੀ ਕੁਛ ਨਹੀਂ ਕਹਿੰਦਾ, ਮੈਂ ਤੁਹਾਡੇ ਪੰਜਾਬ ਦਾ ਔਰ ਤੁਸੀਂ ਮੈਨੂੰ ਐਦਾਂ ਕਹਿ ਰਹੇ ਹੋ ਜਾਂ ਉੱਦਾਂ ਕਹਿ ਰਹੇ ਹੋ। ਉੱਦਣ ਪ੍ਰਿਤਪਾਲ ਬਹੁਤ ਹੀ ਮਾੜਾ ਔਰ ਭੱਦਾ ਖੇਡਿਆ ਔਰ ਬਹੁਤ ਹੀ ਬਦਸਲੂਕੀ ਉਹਨੇ ਕਰੀ ਮਹਿੰਦਰ ਨਾਲ, ਇੱਥੋਂ ਤੱਕ ਕਿ ਇੱਕ ਲੜਾਈ ਤੱਕ ਉਤਰਿਆ ਹੋਇਆ ਸੀਗਾ, ਜੋ ਕੁਸ਼ਤੀ ਬੇਨਤੀਜਾ ਰਹੀ ਔਰ ਦਰਸ਼ਕਾਂ ਦਾ ਜੋ ਮਨ ਸੀਗਾ ਉਹ ਖੁਸ਼ ਨਹੀਂ ਹੋਇਆ, ਦਰਸ਼ਕਾਂ ਨੂੰ ਵਾਪਸ ਹੀ ਮੁੜਨਾ ਪਿਆ ਔਰ ਦੋਨਾਂ ਪਹਿਲਵਾਨਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਵਾਪਸ ਕਰ ਦੇਣਾ ਪਿਆ। ਅਨਫੋਰਚੂਨੇਟਲੀ, ਦੁਰਭਾਗਪੂਰਨ, ਇਹਨਾਂ ਦੋਨਾਂ ਦੀ ਕੁਸ਼ਤੀ ਫੇਰ ਇੱਥੇ ਸਮਰਾਲੇ ਪੈ ਗਈ ਅੱਜ ਤੋਂ 3 ਦਿਨ ਪਿੱਛੇ। ਸੋ ਉਹਦੇ 'ਤੇ ਆਪਾਂ ਰਿਐਕਸ਼ਨ ਕਰਨਾ ਹੈ ਕਿ ਮੈਂ ਵੀ ਪ੍ਰਿਤਪਾਲ ਨੂੰ ਬਹੁਤ ਵਧੀਆ ਮੱਲ ਸਮਝਦਾ ਹੈਗਾ ਵੀ ਹੈ, ਜੱਸਾ ਪੱਟੀ ਹੋਇਆ ਔਰ ਅਜਨਾਲਾ ਜਿਹੜਾ ਆਪਣਾ, ਇਹ ਬਹੁਤ ਵਧੀਆ ਪਹਿਲਵਾਨ ਨੇ, ਪਰ ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਅੜਬ ਔਰ ਖਰਾਬ ਔਰ ਫੌਲ ਖੇਡਣ ਵਾਲਾ ਪਹਿਲਵਾਨ ਜਿਹੜਾ ਉਹ ਪ੍ਰਿਤਪਾਲ ਹੀ ਹੈ। ਪ੍ਰਿਤਪਾਲ ਇੱਕ ਲੜਾਕੂ ਸੁਭਾਅ ਦਾ ਔਰ ਬਹੁਤ ਗਰਮ ਜੋਸ਼ੀ ਵਾਲਾ ਬੰਦਾ ਹੈ। ਖੁਦ ਫੌਲ ਖੇਡੂਗਾ ਔਰ ਦੂਸਰੇ ਨੂੰ ਵਾਰਨਿੰਗ ਦਊਗਾ ਔਰ ਉਹਨੂੰ ਧਮਕਾਉਣ ਦੀ ਕੋਸ਼ਿਸ਼ ਕਰੂਗਾ, ਉਹਦੇ 'ਤੇ ਡਿਪਰੈਸ਼ਨ ਔਰ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਸਮਰਾਲੇ ਵਿਖੇ ਐਦਾਂ ਫਿਰ ਪਿਆਰ ਪ੍ਰੇਮ ਭਾਵ ਦੇ ਨਾਲ ਕੁਸ਼ਤੀ ਸ਼ੁਰੂ ਹੁੰਦੀ ਹੈ। ਜਿਵੇਂ ਕੁਸ਼ਤੀ ਸ਼ੁਰੂ ਹੁੰਦੀ ਹੈ, 2 ਕੁ ਮਿੰਟ ਸਹੀ ਲੰਘਦੇ ਨੇ, ਉਸ ਤੋਂ ਬਾਅਦ ਜਦੋਂ ਇਹਨੇ ਅੜੰਗੀ ਮਾਰੀ ਮਹਿੰਦਰ ਗਾਇਕਵਾੜ ਦੇ ਤਾਂ ਕੋਈ ਗੱਲ ਨਹੀਂ, ਜਦੋਂ ਉਹਨੇ ਲੱਤ ਮਾਰੀ ਅਤੇ ਗੋਡੇ 'ਤੇ ਵੱਜੀ ਤਾਂ ਉਹਨੂੰ ਐਦਾਂ ਕਰਕੇ ਉਂਗਲ ਦੇ ਕੇ ਵਾਰਨਿੰਗ ਕਰ ਰਿਹਾ ਵੀ ਤੂੰ ਇੱਥੇ ਮੇਰੇ ਮਾਰਦਾ, ਐਦਾਂ ਨਾ ਕਰ। ਸੋ ਇਹਨੇ ਆਪਣੀਆਂ ਜਿਹੜੀਆਂ ਕਿ ਇਹ ਪੁਰਾਣੇ ਮਸ਼ਹੂਰ ਹੈ, ਇਹ ਨੌਟੰਕੀਬਾਜ਼, ਇਹਨੂੰ ਕਮੈਂਟਾਂ ਵਿੱਚ ਵੀ ਲੋਕ ਕਹਿੰਦੇ ਨੇ, ਬਹੁਤ ਕੁਝ ਦੇਖੀਦਾ ਹੈ ਨਾ, ਡਰਾਮੇਬਾਜ਼ ਕਹਿੰਦੇ ਨੇ ਕਈ, ਔਰ ਗੱਲ ਬਿਲਕੁਲ ਸੱਚੀ ਹੈ। ਮੱਲ ਵੀ ਵਧੀਆ, ਇਹਦੀ sikander shaikh ਨਾਲ ਵਧੀਆ ਟੱਕਰ ਪੈਂਦੀ ਸੀ, ਇੱਕ ਬਰਾਬਰੋ ਬਰਾਬਰ ਹੀ ਰਿਹਾ ਕੰਮ। ਕਈ ਵਾਰੀ ਕੁਸ਼ਤੀਆਂ ਜਿਹੜੀਆਂ ਡਰਾ ਛੁੱਟੀਆਂ, ਬਰਾਬਰ ਛੁੱਟੀਆਂ, ਇੱਕ ਦੋ ਵਾਰੀ, ਦੋ ਤਿੰਨ ਵਾਰੀ sikander shaikh ਨੇ ਇਹਨੂੰ ਚਿੱਤ ਕਰਿਆ, ਦੋ ਤਿੰਨ ਵਾਰੀ ਇਹਨੇ ਵੀ ਉਹਨੂੰ ਕੀਤਾ ਹੋਇਆ। ਫਿਲਹਾਲ ਇਹ ਓਵਰਵੇਟ ਕਰਕੇ ਉਹਦੇ ਤੋਂ ਜਿੱਤ ਜਾਂਦਾ ਸੀ ਜੇ ਦੇਖਿਆ ਜਾਏ। ਔਰ sikander shaikh ਜਿਹੜਾ ਬਹੁਤ ਵਧੀਆ ਮੱਲ ਹੈ ਔਰ ਕਲਾਸੀਕਲ ਕੁਸ਼ਤੀ ਹੈ ਉਹਦੀ, ਔਰ ਉਹ ਜ਼ਿਆਦਾ ਫੋਲ ਨਹੀਂ ਖੇਡਦਾ ਔਰ ਵਧੀਆ ਲੜਦਾ, ਉਹਦੇ ਵਿੱਚ ਟੈਕਨੀਕ ਬਹੁਤ ਅੱਛੀ ਹੈ। ਸੋ ਪ੍ਰਿਤਪਾਲ ਕੋਲੇ ਜ਼ੋਰ ਜ਼ਿਆਦਾ ਹੈ ਔਰ ਜ਼ੋਰ ਦੇ ਨਾਲ ਨਾਲ ਗਰਮੀ ਜ਼ਿਆਦਾ ਹੈ, ਇਹ ਫੋਲ ਵੀ ਖੇਡਦਾ ਔਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਨੇ ਤੁਸੀਂ ਆਹ ਸਾਰੀ ਕੁਸ਼ਤੀ ਦੇਖੋ, ਇਸ ਕੁਸ਼ਤੀ ਦੇ ਵਿੱਚ ਦੇਖ ਕੇ ਦੱਸਿਓ ਵੀ ਗਲਤੀ ਕਿਹਦੀ ਹੈ ਕਿਹਦੀ ਨਹੀਂ ਹੈਗੀ ਦੋਨਾਂ ਦੇ ਵਿੱਚੋਂ। ਇਹ 'ਤੇ ਆਪਾਂ ਅੱਜ ਰਿਐਕਸ਼ਨ ਕਰਨਾ।
ਰੀਸਾਂ ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਜਿੰਨਾ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿੰਨਾ ਦੁਨੀਆ ਡਰਾਉਣੀ। ਬਾਈ ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਬਾਈ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਆਓ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ।
ਉਹ ਚੰਗੇ ਦਿਨ ਲਿਆਉਣੇ ਪੈਂਦੇ ਨੇ। ਉਹ ਸਾਡੇ ਬਖਲੌਰ ਵਾਲੇ ਦਰਸ਼ਕੋ, ਤਾੜੀਆਂ ਮਾਰ ਦਿਓ।
ਬਾਈ ਰੈਫਰੀ ਘੁੰਮ ਫਿਰ ਕੇ।
ਸਾਡੇ ਪੱਪਲ ਠੇਕੇਦਾਰ ਜੀ ਬਾਦਰਾਂ ਵਾਲੇ ਲਾਈਵ ਜੁੜੇ ਹੋਏ, ਰਕੇਸ਼ ਕੁਮਾਰ ਬੋਬੀ ਚੱਕ ਸਾਬੂ ਤੋਂ ਬੱਬੂ, ਰਕੇਸ਼ ਕੁਮਾਰ ਬੱਬੂ ਚੱਕ ਸਾਬੂ ਵਾਲੇ ਉਚੇਚੇ ਤੌਰ ਤੇ ਪੁੱਜੇ ਨੇ। ਕਾਮਰੇਡ ਸੋਹਣ ਜੀ, ਉਹਨਾਂ ਦਾ ਧੰਨਵਾਦ। ਮਹਿੰਦਰ ਸੰਧੂ ਕਹਿੰਦੇ ਹਰਸ਼ਦੀਪ ਤੇ ਮਹਿਤਾਬ ਸੰਧੂ, ਇਹ ਕੁਸ਼ਤੀ ਬੁਲਟ ਮੋਟਰਸਾਈਕਲ ਤੇ ਸਪਲੈਂਡਰ ਮੋਟਰਸਾਈਕਲ ਤੇ ਚੱਲਦੀ, ਨਾਲ 30,000 ਤੇ 75,000 ਰੁਪਇਆ ਨਗਦ ਮੇਰੇ ਵੀਡੀਓ।
ਵਾਹ ਵੀ ਵਾਹ, ਵਾਈ ਵਾਹ ਵੀ ਵਾਹ। ਨਹੀਂ ਉਹ ਰੀਸਾਂ, ਵਾਕਿਆ ਦੋਵੇਂ ਮੱਲ ਬਰਾਬਰ ਦੀ ਜੋੜਦੇ ਨੇ। ਕਹਿੰਦਾ ਬਰਾਬਰ ਦੀ ਜੋੜ ਵੱਜਦੀਆਂ ਪਕੜਾਂ, ਤੋਲਾ ਤੋਲਾ ਲੱਗਿਆ ਪਿਆ ਏ ਜ਼ੋਰ ਦਾ। ਬਾਈ ਮਿੰਟ ਮਿੰਟ ਲੰਘਦਾ ਪਹਾੜ ਵਰਗਾ, ਧੌਣ ਤੇ ਬਗਾਨਾ ਜਦੋਂ ਮਿੱਟੀ ਪੋਰਦਾ। ਕਿ ਸਾਹ ਨਾਲ ਰਲਦੇ ਨਹੀਂ ਸਾਹ ਮੱਲਾਂ ਦੇ, ਬਾਈ ਟੇਢੀ ਆ ਜਲੇਬੀ ਵਾਂਗੂ ਮੱਲੀ ਮਿੱਤਰੋ। ਆਓ ਸੋਨੀ ਡੂਮ ਸੇੜੀ ਗੱਲਾਂ ਲਿਖੇ ਸੱਚੀਆਂ, ਬਾਈ ਸੁਣਨ ਵਾਲੀ ਆ ਕੱਲੀ ਕੱਲੀ ਮਿੱਤਰੋ। ਓ ਬੱਲੇ ਆਏ ਹੋਏ ਨਹੀਂ ਉਹ ਰੀਸਾਂ, ਓ ਬੱਲੇ ਬੱਲੇ ਮਹਿੰਦਰ ਗਾਇਕਵਾੜ ਇਸ ਸਮੇਂ ਉੱਪਰਲੇ ਪਾਸੇ ਔਰ ਨੀਚਲੇ ਪਾਸੇ pritpal phagwada. ਆਏ ਹਾਏ ਹਾਏ ਹਾਏ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ।
ਓ ਬੱਲੇ ਬਈ, ਬਾਹਰ ਬਾਹਰ, ਬਾਕੀ ਬਾਹਰ, ਬਾਕੀ ਬਾਹਰ, ਬਾਕੀ ਬਾਹਰ, ਬਾਕੀ ਬਾਹਰ, ਬਾਕੀ ਬਾਹਰ ਭਾਈ, ਬਾਹਰ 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 ਬਾਹਰ।
ਓਏ ਹੋਏ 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 ਬਾਈ ਵਾਧੂ ਵੀਰ ਬਾਹਰ ਵਾਰ ਵਾਰ, ਬਾਈ ਵਾਧੂ ਵੀਰ ਬਾਹਰ ਹੋ ਜਾਓ,
ਵਾਹ,
ਬਾਈ ਵਾਧੂ ਵੀਰ ਬਾਹਰ ਹੋ ਜਾਓ, ਵੀਰਾਂ ਨੂੰ ਬੇਨਤੀ ਆ
ਪਿਆਰ ਨਾਲ ਕੁਸ਼ਤੀ, ਪਿਆਰ ਦੇ ਨਾਲ, ਪਿਆਰ ਦੇ ਨਾਲ ਬਈ ਕੁਸ਼ਤੀ, ਪਿਆਰ ਦੇ ਨਾਲ ਕੁਸ਼ਤੀ, ਪਿਆਰ ਦੇ ਨਾਲ ਕੁਸ਼ਤੀ, ਪਿਆਰ ਦੇ ਨਾਲ। ਬਾਕੀ ਬਾਹਰ ਮੇਰੇ ਵੀਰੋ, ਪਿਆਰ ਦੇ ਨਾਲ, ਪਿਆਰ ਦੇ ਨਾਲ।
ਬਾਈ ਵਾਧੂ ਵੀਰ ਬਾਹਰ।
ਬਾਈ ਬੇਨਤੀ ਆ ਬਾਦੂ ਵੀਰ ਬਾਹਰ ਹੋ।
ਸੋ ਦੇਖ ਲਿਆ ਦੋਸਤੋ, ਇਹਦੇ ਵਿੱਚ ਤੁਸੀਂ ਹੁਣ ਕਮੈਂਟਾਂ ਵਿੱਚ ਦੱਸਿਓ ਵੀ ਦੋਨਾਂ ਪਹਿਲਵਾਨਾਂ ਦੀ ਕੁਸ਼ਤੀ ਜਿਹੜੀ ਤੁਸੀਂ ਦੇਖੀ ਹੈ ਇਹ ਕਲਿੱਪ ਦੇ ਵਿੱਚ, ਇਹਦੇ ਵਿੱਚ ਗਲਤ ਕੌਣ ਔਰ ਫੋਲ ਕੌਣ ਨੇ ਖੇਡਿਆ। ਜਦੋਂ ਪ੍ਰਿਤਪਾਲ ਥੱਲੇ ਆ ਜਾਂਦਾ ਤਾਂ ਫਿਰ ਇਹ ਖਾਮ ਖਾਈ ਉਂਗਲੀ ਚੁੱਕੀ ਜਾਂਦਾ ਰੈਫਰੀ ਵੱਲ ਨੂੰ ਕਿ ਮੈਨੂੰ ਸੱਟ ਵੱਜ ਗਈ, ਜੇ ਹੋ ਗਈ। ਭਾਈ ਕੁਸ਼ਤੀ ਖੇਡਦੇ ਤੁਸੀਂ, ਕੱਚ ਦੇ ਤਾਂ ਹੈ ਨਹੀਂ ਭਲਵਾਨ ਹੋ, ਦੂਸਰੇ ਨੂੰ ਚੱਕ ਚੱਕ ਮਾਰੋ। ਪ੍ਰਿਤਪਾਲ ਕਿਹਦੇ ਨਾਲ ਲੜਦਾ? ਆਪਣਾ ਅਜਨਾਲਾ ਸਾਹਿਬ ਨਾਲ ਲੜ ਲੂਗਾ, ਜੱਸਾ ਪੱਟੀ ਨਾਲ ਲੜ ਲੂਗਾ, ਸਪਲੈਂਡਰ ਨਾਲ ਲੜ ਲੂ, ਪੰਜਾਬ ਦੇ ਮੱਲਾਂ ਨਾਲ ਲੜ ਲੂਗਾ। ਉਹਨਾਂ ਨੂੰ ਜਦੋਂ ਚੁੱਕ ਚੁੱਕ ਮਾਰਦਾ ਉਦੋਂ ਕਿਸੇ ਦੀ ਨਹੀਂ ਸੁਣਦਾ, ਰੈਫਰੀ ਦੀ ਵੀ ਨਹੀਂ ਸੁਣਦਾ, ਉਦੋਂ ਠੀਕ ਹੈ, ਕਿਉਂਕਿ ਉਹ ਮੱਲ ਇਹ ਤੋਂ ਥੋੜ੍ਹੇ ਜਿਹੇ 19 ਹੁੰਦੇ ਨੇ ਤਾਂ ਇਹਨੂੰ ਬਹੁਤ ਵਧੀਆ ਲੱਗਦਾ। ਜਦੋਂ ਇਹ 'ਤੇ 21 ਹੁੰਦਾ ਤਾਂ ਫਿਰ ਇਹ ਆਪਣੀ ਵਾਰੀ ਚੀਕਦਾ। ਕੋਈ ਵੀ ਫੋਲ ਨਹੀਂ ਸੀ ਹੈਗਾ ਮਹਿੰਦਰ ਵੱਲੋਂ, ਹਾਂ, ਜਦਕਿ ਉਹ ਬਹੁਤ ਤਕੜਾ ਮੱਲ ਔਰ ਜਾਨਦਾਰ ਬੰਦਾ। ਉਹਨੇ ਚੁੱਕ ਕੇ ਇਹਨੂੰ ਜਦੋਂ ਥੱਲੇ ਧਰ ਲਿਆ ਔਰ ਇਹਨੂੰ ਪਤਾ ਸੀ ਕਿ ਮੈਂ ਹੁਣ ਚਿੱਤ ਹੋ ਜਾਣਾ, ਇਹਨੇ ਡਰਾਮਾ ਕਰਿਆ। ਉਹ ਡਰਾਮੇ ਦੇ ਵਿੱਚ ਉਹੀ ਪਿਛਲੀ ਵਾਰ ਵਾਂਗੂ ਜਿਹੜਾ ਪਿੱਛੇ ਹੋਇਆ ਕਿ ਮੈਚ ਰੱਦ ਹੋ ਗਿਆ, ਸੋ ਖੇਡ ਨੂੰ ਇੱਥੇ ਰੋਕ ਦਿੱਤਾ ਗਿਆ। ਪਰ ਇਹ ਕਮੇਟੀ ਬਹੁਤ ਵਧੀਆ ਸੀ, ਉਹ ਕਮੇਟੀ ਨਾਲੋਂ ਇਹਨਾਂ ਨੇ ਨਿਰਣੈ ਬਹੁਤ ਵਧੀਆ ਰਿਹਾ। ਇਹ ਕੁਸ਼ਤੀ 1 ਲੱਖ ਤੋਂ ਵੱਧ ਦੀ ਸੀ, ਇਹ ਇਹਨਾਂ ਨੇ ਮਹਿੰਦਰ ਨੂੰ ਦਿੱਤੀ ਕਿਉਂਕਿ ਉਹਨਾਂ ਨੇ ਦੇਖਿਆ ਕਿ ਇਹ ਡਰਾਮਾ ਕਰ ਰਿਹਾ, ਖਾਮਖਾ ਪ੍ਰੈਸ਼ਰ ਬਣਾ ਰਿਹਾ ਔਰ ਉਹਨੂੰ ਗਲਤ ਠਹਿਰਾ ਰਿਹਾ। ਜਦੋਂ ਦਾਅ ਥੱਲੇ ਆ ਗਿਆ, ਥੱਲੇ ਆ ਗਿਆ, ਤਾਂ ਇਹ ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਫਿਰ ਭਾਈ ਜਾਂ ਚਿੱਤ ਜਾਂ ਪੱਟ, ਉਹ ਵੀ ਬੇਗਾਨੇ ਪੁੱਤਾਂ ਨੇ ਦੁੱਧਾਂ ਘਿਓਆਂ ਨਾਲ ਪਾਲੇ ਹੋਏ ਨੇ, ਉਹ ਵੀ ਬੇਗਾਨੇ ਪੁੱਤ ਨੇ। ਜੇ ਤੁਸੀਂ ਕੁਸ਼ਤੀ ਜਾਣਦੇ ਹੋ ਤਾਂ ਉਹ ਵੀ ਜਾਣਦੇ ਨੇ। ਆਪਣੀ ਹਾਰ ਵੀ ਕਬੂਲ ਕਰਿਆ ਕਰੋ। ਜਦੋਂ ਦੂਜਿਆਂ ਨੂੰ ਹਰਾਉਂਦੇ ਹੋ ਤਾਂ ਆਪਾਂ ਨੂੰ ਖੁਸ਼ੀ ਹੁੰਦੀ ਹੈ। ਉਹ ਮੱਲ ਨਹੀਂ ਹੁੰਦਾ ਜਿਹੜਾ ਹਾਰਨਾ ਨਹੀਂ ਜਾਣਦਾ। ਸੋ ਇਹਦੇ ਵਿੱਚ ਸਰਾਸਰ ਪ੍ਰਿਤਪਾਲ ਦੀ ਗਲਤੀ ਹੈ ਮੇਰੀ ਨਜ਼ਰ ਦੇ ਵਿੱਚ। ਤੁਹਾਡੀ ਨਜ਼ਰ ਹੋ ਸਕਦਾ ਤੁਸੀਂ ਮੇਰੇ ਤੋਂ ਕਬੱਡੀ, ਕੁਸ਼ਤੀ ਦੀ, ਇਹੋ ਜਿਹੀਆਂ ਖੇਡਾਂ ਦੀ ਜ਼ਿਆਦਾ ਨੌਲੇਜ ਰੱਖਦੇ ਹੋ, ਪਰ ਮੈਂ ਇਹ ਚੀਜ਼ ਜਿਹੜੀ ਦੇਖੀ, ਮੈਨੂੰ ਇਹਦੇ ਵਿੱਚ ਇਹਦੇ ਕਈ ਮੈਚ ਦੇਖੇ ਨੇ, ਜ਼ਿਆਦਾਤਰ ਪ੍ਰਿਤਪਾਲ ਦਾ ਹੀ ਰੌਲਾ ਹੁੰਦਾ। ਇਹ ਆਉਣ ਵਾਲੇ ਸਮੇਂ ਵਿੱਚ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਛੋਟੇ ਮੱਲਾਂ ਨਾਲ ਘੁਲਣ ਵਾਲਾ ਇੱਕ ਆਮ ਮੱਲ ਰਹਿ ਜਾਊਗਾ। ਜੇ ਇਹ ਮਹਾਰਾਸ਼ਟਰ ਵਿੱਚ ਗਿਆ ਤਾਂ ਉੱਥੇ ਇਹਦੇ ਨਾਲ, ਜਦੋਂ ਉਹ ਸਾਡੇ ਮਹਿਮਾਨ ਨੇ, ਉਹਨਾਂ ਨਾਲ ਬਿਹੇਵ ਇੰਨਾ ਮਾੜਾ ਕਰ ਰਿਹਾ, ਤਾਂ ਉੱਥੇ ਇਹਦੇ ਨਾਲ ਕਿੱਦਾਂ ਦਾ ਬਿਹੇਵ ਹੋਊਗਾ? ਸੋ ਦੋਸਤੋ, ਇੱਦਾਂ ਹੀ ਨਹੀਂ ਹੋਣਾ ਚਾਹੀਦਾ। ਸੋ ਇੱਦਾਂ ਦੇ ਪਹਿਲਵਾਨ ਆਪਣਾ ਕੈਰੀਅਰ ਖਤਮ ਕਰਕੇ ਬੈਠ ਜਾਂਦੇ ਨੇ, ਕਿਉਂਕਿ ਮਹਾਰਾਸ਼ਟਰ ਵਾਲਿਆਂ ਨੇ ਬੁਲਾਉਣਾ ਇਹਨਾਂ ਨੂੰ, ਹਿਮਾਚਲ ਵਾਲਿਆਂ ਨੇ ਨਹੀਂ ਬੁਲਾਉਣਾ। ਔਰ ਪੰਜਾਬ ਦੇ ਵਿੱਚ ਇਹ ਦੋ ਮੈਚ ਹੋਏ ਇਹਨਾਂ ਦੇ, ਦੋਨਾਂ ਦੇ ਵਿੱਚ ਇਹਨੇ ਪ੍ਰਿਤਪਾਲ ਨੇ ਪਵਾੜਾ ਪਾਇਆ, ਪੰਗਾ ਪਾਇਆ ਔਰ ਵਿਵਾਦ ਖੜ੍ਹਾ ਕਰਿਆ ਔਰ ਦੋਨੋਂ ਕੁਸ਼ਤੀਆਂ ਵਿੱਚ ਹੀ ਰੱਦ ਕਰਨੀਆਂ ਪੈ ਗਈਆਂ। ਸੋ ਸਮਰਾਲੇ ਵਾਲਿਆਂ ਨੇ ਵਧੀਆ ਕਰਿਆ, ਇਹਨੂੰ ਸਪਲੈਂਡਰ ਮੋਟਰਸਾਈਕਲ ਦਿੱਤੀ, ਉਹਨੂੰ ਲੱਖ ਰੁਪਈਆ ਦਿੱਤਾ ਔਰ ਉਹਨੂੰ ਬੁਲਟ ਵੀ ਮਿਲਣੀ ਸੀ ਫਸਟ ਪ੍ਰਾਈਜ਼ 'ਤੇ। ਜਦੋਂ ਕੁਸ਼ਤੀ ਪੂਰੀ ਨਹੀਂ ਹੋਈ ਤਾਂ ਉਹਨਾਂ ਨੇ ਬੁਲਟ ਨਹੀਂ ਦਿੱਤੀ। ਫਿਲਹਾਲ ਉਹਨੂੰ ਬੁਲਟ ਵੀ ਦੇ ਦੇਣੀ ਚਾਹੀਦੀ ਸੀ ਕਮੇਟੀ ਨੂੰ, ਕਿਉਂਕਿ ਉਹਦੀ ਕੋਈ ਗਲਤੀ ਨਹੀਂ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਵਧੀਆ ਮੱਲਾਂ ਦੇ ਵਿੱਚ ਗਿਣਤੀ ਇਹਦੀ ਪ੍ਰਿਤਪਾਲ ਦੀ ਨਹੀਂ ਹੋਊਗੀ, ਇਹਦੀਆਂ ਮਾੜੀਆਂ ਕੁਸ਼ਤੀਆਂ ਕਰਾਈਆਂ ਜਾਣਗੀਆਂ। bhupinder ajnala ਅੱਜ ਇੱਕ ਕੱਲ੍ਹ ਮੈਚ ਖੇਡਿਆ ਉਹਨੇ, ਇਹਦੇ ਨਾਲ ਕੁਸ਼ਤੀ ਲੜੀ ਮਹਿੰਦਰ ਗਾਇਕਵਾੜ ਨਾਲ ਵਧੀਆ ਲੜਦਾ। ਉਹ ਕਿੰਨਾ ਓਲਡ ਹੈ ਵਿਚਾਰਾ, 45-50 ਸਾਲ ਦਾ। ਉਹਨੇ ਚੰਗੀ ਟੱਕਰ ਦਿੱਤੀ ਮਹਿੰਦਰ ਨੂੰ, ਬੇਸ਼ੱਕ ਹਾਰ ਗਿਆ, ਕੋਈ ਗੱਲ ਨਹੀਂ, ਪਰ ਸਾਫ਼ ਕੁਸ਼ਤੀ ਲੜਿਆ। ਯਾਰ ਤੁਸੀਂ ਚਿੜਿਆ ਨਾ ਕਰੋ, ਹਾਰਿਆ ਨਾ ਕਰੋ, ਇਹ ਖੇਡ ਹੀ ਇਹੋ ਜਿਹੀ ਹੈ, ਜਿੰਨੀ ਕਿ ਤੁਹਾਡੇ 'ਚ ਜਾਨ ਹੈ ਤੁਸੀਂ ਵੀ ਲਾਇਆ ਕਰੋ। ਵਾਹ, ਇਹ ਨਹੀਂ ਹੈਗਾ ਕਿ ਮਹਿੰਦਰ ਗਾਇਕਵਾੜ ਨੂੰ ਹਰਾਇਆ ਨਹੀਂ ਜਾ ਸਕਦਾ, ਪਰ ਜੇ ਤੁਹਾਨੂੰ ਇਹ ਲੱਗਦਾ ਕਿ ਇਹ ਬਹੁਤ ਤਕੜਾ ਤਾਂ ਤੁਸੀਂ ਵੀ ਆਪਣੀ ਟੈਕਨੀਕ ਬਦਲੋ। ਔਰ ਜੇ ਤੁਸੀਂ ਇੱਦਾਂ ਹੀ ਕਰਨਾ, ਰੌਲਾ ਹੀ ਪਾਉਣਾ ਔਰ ਆਪਣੇ ਮੈਚ ਨੂੰ ਵਿੱਚ ਖਰਾਬ ਕਰਨਾ, ਲੋਕਾਂ ਦਾ ਸਵਾਦ ਖਰਾਬ ਕਰਨਾ, ਤਾਂ ਬਾਹਾਂ ਖੜ੍ਹੀਆਂ ਕਰ ਦਿਓ। ਜਿੱਥੇ ਵੀ ਉਹਦਾ ਮੈਚ ਹੋਵੇ, ਜਿੱਥੇ ਵੀ ਉਹਦੀ ਕੁਸ਼ਤੀ ਹੋਵੇ, ਜਿੱਥੇ ਵੀ ਤੁਹਾਡੇ ਨਾਲ ਉਹਨੂੰ ਬੰਨ੍ਹਦੇ ਨੇ, ਮਨਾ ਕਰ ਦਿਓ ਕਿ ਮੈਂ ਮੇਰੇ ਵੱਸ ਦੀ ਗੱਲ ਨਹੀਂ, ਮੈਂ ਇਹਦੇ ਨਾਲ ਨਹੀਂ ਲੜ ਸਕਦਾ। ਜਾਂ ਤਾਂ ਤੁਸੀਂ ਕਬੂਲੋ ਕਿ ਮੈਂ ਇਹਦੀ ਟੱਕਰ ਦਾ ਪਹਿਲਵਾਨ ਹੀ ਨਹੀਂ, ਇਹਦੇ ਨਾਲ ਲੜ ਨਹੀਂ ਸਕਦਾ। ਜੇ ਤੁਸੀਂ ਕੁਸ਼ਤੀ ਲੜ ਸਕਦੇ ਹੋ ਤਾਂ ਲੜਾਈ ਬੰਦ ਕਰੋ ਔਰ ਕੁਸ਼ਤੀ ਲੜੋ। ਉਹਦੇ ਵਿੱਚ ਹਾਰ ਹੋਵੇ ਜਾਂ ਜਿੱਤ, ਉਹਦੇ ਵਿੱਚ ਆਪਣੀ ਤਾਕਤ ਦਾ ਔਰ ਆਪਣੇ ਡੋਲਿਆਂ ਦਾ ਉੱਥੇ ਹੀ ਪਤਾ ਲੱਗਦਾ, ਉੱਥੇ ਹੀ ਵੜੇਵੇਂ ਖਾਣੀ ਨਿੱਤਰਦੀ ਹੈ। ਸੋ ਇੱਥੇ ਹੌਲੀ ਹੌਲੀ ਪ੍ਰਿਤਪਾਲ ਲੋਕਾਂ ਦੀਆਂ ਨਜ਼ਰਾਂ 'ਚੋਂ, ਲੋਕਾਂ ਦੇ ਦਿਲਾਂ ਤੋਂ ਉਤਰ ਰਿਹਾ। ਪੰਜਾਬੀ ਲੋਕ ਹੌਲੀ ਹੌਲੀ, ਮੈਨੂੰ ਲੱਗਦਾ ਕਿ ਇਹਨੂੰ ਪੰਜਾਬ ਦੇ ਵਿੱਚ ਕੋਈ ਵੀ ਕਿਤੇ ਵੀ ਵੱਡੇ ਖੇਡ ਮੇਲੇ 'ਚ ਬੁਲਾਇਆ ਨਹੀਂ ਜਾਊਗਾ, ਜਿੱਥੇ ਵੀ ਜੱਸਾ ਪੱਟੀ ਜਾਊਗਾ ਜਾਂ ਆਪਣਾ ਅਜਨਾਲੇ ਵਰੀ ਜਾਣਗੇ ਜਾਂ ਹੋਰ ਸਪਲੈਂਡਰ, ਹੋਰ ਕਈ ਵਧੀਆ ਵਧੀਆ ਮੱਲ ਨੇ, ਆਪਣਾ parveen kohali ਹੈ, ਆਪਣਾ ਇਹਨਾਂ ਸਾਰਿਆਂ ਨਾਲ ਕੁਸ਼ਤੀ ਲੜਦਾ ਇਹ, ਕਿਉਂਕਿ ਉਹ ਇਹਦੀ ਟੱਕਰ ਦੇ ਨੇ। ਜੇ ਉਹ ਹੈਵੀ ਆ ਗਿਆ ਤਾਂ ਉਹਦੇ ਨਾਲ ਹੀ ਰੌਲਾ ਪਾਉਂਦਾ, ਤਾਂ ਇਹਦਾ ਕੈਰੀਅਰ ਹੌਲੀ ਹੌਲੀ ਖਤਮ ਹੋਊਗਾ ਔਰ ਖਾਸ ਕਰਕੇ ਦੂਜੇ ਸਟੇਟਾਂ ਵਿੱਚ ਇਹਨੂੰ ਕੋਈ ਨਹੀਂ ਬੁਲਾਊਗਾ। ਅਤੇ ਮੈਨੂੰ ਲੱਗਦਾ ਕਿ ਇਹਨੂੰ ਆਪਣਾ ਰਵੱਈਆ ਬਦਲਣਾ ਚਾਹੀਦਾ ਔਰ ਜਿੱਥੇ ਤੁਹਾਨੂੰ ਲੱਗਦਾ ਕਿ ਅਸੀਂ ਹਾਰ ਜਾਣਾ, ਉੱਥੇ ਮੈਚ ਹੀ ਨਾ ਬੰਨੋ, ਤੁਸੀਂ ਆਪਣੇ ਤੋਂ ਮਾੜੇ ਨਾ ਬੰਨੋ। ਫਿਰ ਆਪਣੇ ਆਪ ਨੂੰ ਚੋਟੀ ਦਾ ਮੰਨ ਲਓ, ਉੱਧਰੋਂ ਭਾਰਤ ਕੇਸਰੀ, ਉੱਧਰੋਂ ਪੰਜਾਬ ਕੇਸਰੀ, ਉੱਧਰੋਂ ਫਲਾਣੇ ਕੇਸਰੀ, ਨਿਰੇ ਕੇਸਰੀ ਕੇਸਰੀ ਕਹਾਣ ਨਾਲ ਹੀ ਨਹੀਂ ਕੇਸਰੀ ਬਣ ਜਾਂਦਾ। ਅੱਗੇ ਬਗਾਨੇ ਪੁੱਤਾਂ ਦੇ ਨਾਲ ਜਿਹੜੇ ਅਗਲੇ ਵੀ ਭਾਰਤ ਕੇਸਰੀ ਆਉਂਦੇ ਨੇ, ਉਹਨਾਂ ਦੇ ਨਾਲ ਮੈਚ ਪਾ ਕੇ ਉਹਨਾਂ ਨੂੰ ਚਿੱਤ ਕਰੋਗੇ ਤਾਂ ਬਣੋਗੇ। ਇੱਦਾਂ ਲੜਾਈ ਝਗੜਿਆਂ ਦੇ ਨਾਲ ਤੁਹਾਡਾ ਕੋਈ ਵਾਹ ਵਾਹ ਨਹੀਂ ਹੋਣੀ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਸ਼ੇਅਰ ਕਰ ਦਿਓ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।